WhatsApp ਤੇ ਸਕਰੀਨਸ਼ਾਟ ਵੀ ਪਾ ਦਿਓ ਸ਼ੇਅਰ ਦੇ, ਪੇਜ ਫੋਲੋ ਕਰਕੇ ਤੇ ਛੇਤੀ ਤੋਂ ਛੇਤੀ ਆ ਕੇ ਫ੍ਰੀ 'ਚ ਸਰਵਿਸ ਕਰਾ ਲਓ। ਪਹੁੰਚੋ ਬੱਲੀ ਕੋਲ। ਤੇ ਜੇ ਤੁਹਾਡਾ ਵੀ ਮੋਟਰਸਾਈਕਲ ਹੋਇਆ ਪਿਆ ਖੋਰ, ਤਾਂ ਆ ਜਾਓ ਬੱਲੀ ਦੇ ਕੋਲ, ਬਣਾ ਦੂੰ ਮੋਰ। ਤੇ ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਆਏ ਆ ਜੀ ਭੁੱਚੋ ਮੰਡੀ ਮੋਟਰਸਾਈਕਲਾਂ ਦੀ ਦੁਕਾਨ ਤੇ ਬਲਵਿੰਦਰ ਸਿੰਘ ਬਲੀ ਕੋਲ। ਤੇ ਬਲੀ ਕੋਲ ਤੁਹਾਨੂੰ ਮੈਂ ਦੁਕਾਨ ਦੀ ਲੋਕੇਸ਼ਨ ਦੱਸਦਾ, ਸਾਹਮਣੇ ਗੁਰੂ ਨਾਨਕ ਸਕੂਲ ਆ ਗਿਆ ਤੇ ਗੁਰਦੁਆਰਾ ਭਗਤ ਨਾਮਦੇਵ ਜੀ ਦਾ ਆ ਗਿਆ ਸਾਹਮਣੇ ਜੀ। ਤੇ ਬਲਵਿੰਦਰ ਸਿੰਘ ਬਲੀ ਇਹ ਆਪਣੇ ਪਿੰਡ ਦਾ ਹੀ ਮੁੰਡਾ ਹੈ, ਬਹੁਤ ਵਧੀਆ ਕੰਮ ਕਰਦਾ, ਤਸੱਲੀ ਬਖਸ਼। ਦੁਕਾਨ ਤੁਸੀਂ ਦੇਖ ਲਓ, ਮੋਟਰਸਾਈਕਲਾਂ ਦੀ ਸਰਵਿਸ, ਇੰਜਣ ਪੂਰਾ, ਮੈਂ ਕਹਿਣਾ ਵੀ ਐ ਮੁੰਡਾ ਜਿਹੜਾ ਇਹ ਪੂਰਾ ਇੱਕ ਨੰਬਰ ਕੰਮ ਕਰਕੇ ਦਿੰਦਾ, ਆਪਣੇ ਇਲਾਕੇ ਦਾ ਮੁੰਡਾ ਹੈਗਾ, ਵਧੀਆ ਕੰਮ ਹੈ, ਤਸੱਲੀ ਬਖਸ਼ ਕਰਕੇ ਦਿੰਦਾ। ਆਪਣਾ ਇਸ ਬੰਦੇ ਤੇ ਆਪਾਂ ਕਹਿ ਦਈਏ ਵੀ ਵਿਸ਼ਵਾਸ ਹੈ। ਤੇ ਜੇ ਤੁਹਾਡਾ ਵੀ ਮੋਟਰਸਾਈਕਲ ਹੋਇਆ ਪਿਆ ਖੋਰ, ਤਾਂ ਆ ਜਾਓ ਬੱਲੀ ਦੇ ਕੋਲ, ਬਣਾ ਦੂੰ ਮੋਰ। ਤੇ ਬੱਲੀ ਨੇ ਪਹਿਲੀਆਂ ਦੇ ਵਿੱਚ ਇੱਕ ਬੱਲੀ ਨਾਲ ਮੈਂ ਗੱਲ ਕਰ ਲਈ ਵੀ ਬੱਲੀ ਅੱਜ ਤੇਰੀ ਵੀਡੀਓ ਪਾਵਾਂਗੇ ਤੇ ਬੰਦਿਆਂ ਲਈ ਆਫਰ ਵੀ ਲਾਵਾਂਗੇ। ਆਫਰ ਲਾਤੀ ਤੁਹਾਡੇ ਲਈ, ਪਹਿਲੇ ਪੰਜ ਬੰਦਿਆਂ ਦੇ ਲਈ ਆਫਰ ਹੈਗੀ, ਜਿਹੜੇ ਬੰਦੇ ਪਹਿਲੇ ਪੰਜ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਆਉਣਗੇ, ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰਨਗੇ, WhatsApp ਦੇ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰਨਗੇ ਤੇ ਆਪਣਾ ਪੇਜ ਉਹਨਾਂ ਦਾ ਫੋਲੋ ਕੀਤਾ ਹੋਊਗਾ, ਉਹ ਪੰਜ ਬੰਦਿਆਂ ਦੀ ਸਰਵਿਸ ਜਿਹੜੀ ਆ ਬਿਲਕੁਲ ਫ੍ਰੀ ਕੀਤੀ ਜਾਣੀ ਆ ਬੱਲੀ ਦੇ ਕੰਨੀਓਂ। ਤੇ ਆਜੋ ਤੁਹਾਨੂੰ ਬੱਲੀ ਨਾਲ ਮਿਲਾ ਦਿੰਦੇ ਹਾਂ। ਕੀ ਹਾਲ ਆ ਬੱਲੀ?
ਠੀਕ ਆ ਬਾਈ, ਹੋਰ ਵਧੀਆ ਵਧੀਆ, ਵਧੀਆ ਕਾਇਮ ਆ ਬਾਈ।
ਹੋਰ ਠੀਕ ਆ, ਸਿਹਤਾਂ ਪਾਣੀ? ਤੇ ਕਿਵੇਂ ਆ ਕੰਮ ਧੰਦਾ?
ਕੰਮ ਧੰਦਾ ਓਕੇ ਆ ਬਾਈ, ਵਧੀਆ।
ਕੰਮ ਧੰਦੇ ਦਾ ਜ਼ੋਰ ਹੈ, ਸਾਰਿਆਂ ਨੇ ਕਣਕਾਂ ਵੱਢ ਲਈਆਂ, ਤੂੜੀਆਂ ਬਣਾ ਲਈਆਂ, ਹੁਣ ਕਿਹਾ ਮੋਟਰਸਾਈਕਲਾਂ ਦਾ ਜ਼ੋਰ ਲੱਗਿਆ ਪਿਆ, ਵਾਹਣਾਂ ਵੂਹਣਾਂ ਵਿੱਚ ਦੀ ਸਿੱਧੇ ਭਜਾਏ ਆ ਬਈ ਹੈਂ ਆਪਣੇ ਵਾਲਿਆਂ ਨੇ।
ਸਹੀ ਆ ਬਾਈ।
ਤੇ ਹੁਣ ਬਈ ਸਰਵਿਸ ਕਰਾਉਣ ਦਾ ਟਾਈਮ ਆ, ਜਿਹੜੇ ਬੰਦਿਆਂ ਨੇ ਸਰਵਿਸ ਕਰਾਉਣੀ ਆ, ਬੱਲੀ ਕਹਿੰਦਾ ਪਹਿਲੇ ਪੰਜ ਬੰਦਿਆਂ ਦੀ ਸਰਵਿਸ ਬਿਲਕੁਲ ਫ੍ਰੀ ਕਰਕੇ ਦੇਵਾਂਗੇ। ਤੇ ਸਰਵਿਸ ਦੇ ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗੇ। ਬੱਲੀ, ਜੇ ਊਂ ਸਰਵਿਸ ਕਰਦਾ ਕਿੰਨੇ ਰੁਪਏ ਲੈਣਾ?
ਉਹਦਾ 150 ਰੁਪਏ ਚਾਰਜ ਹੁੰਦਾ ਬਾਈ।
ਓਨਲੀ 150।
ਸਮਾਨ ਆਪਦਾ, ਗਾਹਕ ਦਾ।
ਸਮਾਨ ਆਪ ਲਓ ਬਈ, ਜੇ ਆਪਾਂ ਬਾਜ਼ਾਰ ਦੇ ਵਿੱਚ ਕਿਤੇ ਸਰਵਿਸ ਕਰਾਉਣਾ, ਤੁਹਾਨੂੰ ਸਾਰਿਆਂ ਨੂੰ ਪਤਾ ਵੀ 250-300 ਰੁਪਿਆ ਚੱਲਦਾ ਸਰਵਿਸ ਦਾ, ਤੇ ਬੱਲੀ ਕਹਿੰਦਾ 150 ਰੁਪਿਆ ਹੀ ਆਪਾਂ ਸਿਰਫ ਲਵਾਂਗੇ। ਤੇ ਪਹਿਲੇ ਪੰਜ ਬੰਦਿਆਂ ਦੀ ਸਰਵਿਸ ਬਿਲਕੁਲ ਫ੍ਰੀ ਕੀਤੀ ਜਾਊ। ਤੇ ਇੰਜਨ ਦਾ ਕੀ ਆਪਣਾ, ਜੇ ਇੰਜਨ ਕਰਾਉਣਾ ਹੋਵੇ ਕਿਸੇ ਬੰਦੇ ਨੇ, ਇੰਜਨ ਵੀ ਵਿੱਚ ਵਾਹਣਾਂ ਦੇ ਵਿੱਚ ਦੀ ਟਪਾਏ ਆ ਹੁਣ ਬਾਹਲਿਆਂ ਨੇ।
1800 ਰੁਪਏ ਚੱਲਦਾ ਬਾਜ਼ਾਰ ਦਾ ਰੇਟ ਬਾਈ।
ਹਾਂ,
ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ।
ਬਾਕੀ ਜਿਹੜੇ ਬੰਦੇ ਆਪਣੀ ਵੀਡੀਓ ਦੇਖ ਕੇ ਆਉਣਗੇ, ਬਾਜ਼ਾਰ ਦੇ ਵਿੱਚ 1800 ਰੁਪਿਆ ਰੇਟ ਚੱਲਦਾ, ਤੁਹਾਡਾ ਪੂਰਾ ਮਾਨ ਸਨਮਾਨ ਰੱਖਿਆ ਜਾਊਗਾ ਯਾਰ, ਤੁਸੀਂ ਬੇਚਿੰਤ ਹੋ ਕੇ ਆ ਜਾਓ, ਬੱਲੀ ਦਾ ਆਪਣਾ ਫੁੱਲ ਗਾਰੰਟੀ ਹੈ ਇਸ ਗੱਲ ਦੀ। ਤੇ ਬੱਲੀ, ਤੇ ਆਪਣਾ ਕਿਹੜੇ ਕਿਹੜੇ ਮੋਟਰਸਾਈਕਲਾਂ ਦਾ ਕੰਮ ਕਰਦਾ ਜਾਂ ਸਾਰੇ ਆਲ ਰਾਊਂਡਰ ਹੀ ਆ, ਜਿਹੜਾ ਮਰਜ਼ੀ ਆ ਜੇ?
ਆਲ ਰਾਊਂਡਰ ਆ, ਸਾਰਾ ਕੁਝ ਹੀ ਚੱਕ ਦਈਦਾ ਬਾਈ।
ਸਾਰਾ ਕੁਝ ਆ ਚੱਕ ਦਈਦਾ, ਬੁਲਟ ਆ ਜੇ, ਐਕਟਿਵਾ ਆ ਜੇ, ਕੁਛ ਵੀ ਆ ਜੇ, ਬਾਈ ਕਹਿੰਦਾ ਮੋਟਰਸਾਈਕਲ ਸਪਲੈਂਡਰ ਆ ਜੇ, ਜਿਹੜਾ ਮਰਜ਼ੀ ਆ ਜੇ।
ਓਕੇ ਬਣਾ ਕੇ ਦੇਵਾਂਗੇ।
ਤੇ ਨੰਬਰ ਦੱਸ ਦੇ ਫਿਰ ਬਾਈਆਂ ਨੂੰ।
ਨੰਬਰ 90562 91577।
ਇਸੇ ਤੇ WhatsApp ਚੱਲਦਾ।
ਇਸੇ ਤੇ WhatsApp ਚੱਲਦਾ ਬਾਈ।
ਲੈ ਛੇਤੀ ਤੋਂ ਛੇਤੀ ਇਸੇ ਨੰਬਰ ਤੇ ਇਹਨੂੰ WhatsApp ਤੇ ਸਕਰੀਨਸ਼ਾਟ ਵੀ ਪਾ ਦਿਓ ਸ਼ੇਅਰ ਦੇ, ਪੇਜ ਫੋਲੋ ਕਰਕੇ ਤੇ ਛੇਤੀ ਤੋਂ ਛੇਤੀ ਆ ਕੇ ਫ੍ਰੀ 'ਚ ਸਰਵਿਸ ਕਰਾ ਲਓ। ਪਹੁੰਚੋ ਬੱਲੀ ਕੋਲ।